ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ 'ਚ। ਤੇ ਅੱਜ ਤਰੀਕ ਹੋ ਗਈ ਆ 21 ਮਈ ਤੇ ਸ਼ਾਮਾਂ ਦੇ ਵੱਜ ਗਏ ਨੇ 5। ਤੇ ਅੱਜ ਆਪਾਂ ਵਲੌਗ ਕਰਦੇ ਪਏ ਆ ਸ਼ੂਟ। ਕਾਫੀ ਮਤਲਬ ਲਗਭਗ ਇੱਕ ਮਹੀਨਾ ਹੋ ਗਿਆ ਆਪਾਂ ਨੂੰ ਲਾਸਟ ਵਲੌਗ ਪਾਏ ਨੂੰ, ਤੇ ਅੱਜ ਆਪਣੇ ਕੋਲ ਹੀ ਥੋੜਾ ਜਿਹਾ ਟਾਈਮ, ਤੇ ਫਿਰ ਆਪਾਂ ਸੋਚਿਆ ਚਲੋ ਅੱਜ ਸਾਰਿਆਂ ਵਾਸਤੇ ਵਲੌਗ ਹੀ ਬਣਾ ਲੈਂਦੇ ਆ। ਜਿਹੜੇ ਵੀ ਮੇਰੇ ਜਾਂ ਥੋੜੇ ਬਹੁਤੇ ਯਾਰ ਦੋਸਤ ਆ ਜਾਂ ਹੋਰ ਕੋਈ ਵੀ ਰਿਸ਼ਤੇਦਾਰ ਆ, ਉਹਨਾਂ ਨੂੰ ਬੜੀ ਬੇਸਬਰੀ ਦੇ ਨਾਲ ਮਤਲਬ ਮੇਰੇ ਵਲੌਗ ਦੀ ਹੁੰਦੀ ਆ ਮਤਲਬ ਵੇਟ, ਤੇ ਤਾਂ ਕਰਕੇ ਆਪਾਂ ਅੱਜ ਤੁਹਾਡੀ ਸਾਰਿਆਂ ਦੀ ਵੇਟ ਕਰਦੇ ਆ ਖਤਮ। ਤੇ ਬਣੇ ਰਹੋ ਵਲੌਗ ਦੇ ਨਾਲ। ਤੇ ਪਿਛਲੇ ਕੁਝ ਵਲੌਗਾਂ 'ਚ ਆਪਾਂ ਤੁਹਾਨੂੰ ਦਿਖਾਇਆ ਸੀ ਕਿ ਜੋ ਵੀ ਆਪਾਂ ਬੈਕਯਾਰਡ ਦੇ ਵਿੱਚ ਸਬਜ਼ੀਆਂ ਲਾਈਆਂ ਸੀ, ਉਹਨਾਂ ਦੇ ਵਿੱਚੋਂ ਇੱਕ ਵੀ ਚੀਜ਼ ਮਤਲਬ ਪ੍ਰੋਪਰ ਗਰੋ ਨਹੀਂ ਹੋਈ। ਉਸ ਤੋਂ ਬਾਅਦ 'ਚ ਫਿਰ ਮੇਰਾ ਵਲੌਗ ਮਤਲਬ ਸ਼ੂਟ ਕੀਤਾ ਹੀ ਨਹੀਂ ਮੈਂ। ਉਸ ਤੋਂ ਬਾਅਦ 'ਚ ਮੈਂ ਟਰੇਆਂ ਦੇ ਵਿੱਚ ਲਿਆ ਕੇ ਲਾਇਆ ਸੀ, ਤੇ ਟਰੇਆਂ ਵਾਲੇ ਉੱਗੇ ਸੀ ਬੀਜ, ਉਹ ਥੋੜੇ ਕੁ ਜਿੱਦਾਂ ਇੱਕ ਇੱਕ ਉਂਗਲ ਜਿੱਡੇ ਹੁੰਦੇ, ਫੇਰ ਸੜ ਜਾਂਦੇ ਸੀ। ਤੇ ਹੁਣ ਆਪਾਂ ਉਹ ਤੋਂ ਬਾਅਦ 'ਚ ਮੈਂ ਉੱਥੇ ਜਿੱਥੇ ਆਪਾਂ ਸਫਾਈ ਕੀਤੀ ਸੀ, ਉੱਥੇ ਤੁਹਾਨੂੰ ਮੈਂ ਜਾ ਕੇ ਵਿਖਾਊਂਗਾ ਹੁਣ ਵਾਪਸ। ਹੁਣ ਆਪਾਂ ਚੱਲਦੇ ਪਏ ਹਾਂ ਕੁਝ ਗਰੋਸਰੀ ਕਰਨ, ਤੇ ਉਹ ਜਾਂਦੀ ਪਈ ਆ ਅੱਗੇ ਅੱਗੇ ਕਿਰਨ। ਤੇ ਹੁਣ ਆਪਾਂ ਜਾਂਦੇ ਪਏ ਆ ਗਰੋਸਰੀ ਕਰਨ, ਤੇ ਗਰੋਸਰੀ ਕਰਕੇ ਆਣ ਕੇ ਆਪਾਂ ਤੁਹਾਨੂੰ ਵਿਖਾਵਾਂਗੇ। ਉਹ ਜਿਹੜੇ ਮੈਂ ਮਟਰ ਬੀਜੇ ਸੀ, ਉਹ ਬਾਹਲੇ ਹੀ ਮਤਲਬ ਘੈਂਟ ਉੱਗੇ ਆ। ਉਸ ਤੋਂ ਬਾਅਦ ਚ ਮਟਰ ਬੀਜੇ, ਉਹਦਾ ਕੋਈ ਵਲੋਗ ਜਾਂ ਕਲਿੱਪ ਨਹੀਂ ਉਹਦੇ ਵਿੱਚ ਐਡ ਕੀਤੀ ਮੈਂ, ਤੇ ਉਹ ਵੀ ਤੁਹਾਨੂੰ ਵਿਖਾਊਂਗਾ। ਤੇ ਇਕੱਲੇ ਮਟਰ ਹੀ ਆ ਜਿਨ੍ਹਾਂ ਦੀ ਗਰੋਥ ਯਾਨੀ ਕਿ ਸਭ ਤੋਂ ਬੈਸਟ ਤਰੀਕੇ ਦੇ ਨਾਲ ਹੋਈ ਆ। ਤੇ ਬਾਕੀ ਸ਼ਿਮਲਾ ਮਿਰਚ ਲਾਈਆਂ ਸੀ, ਕਕੰਬਰ ਲਾਏ ਸੀ, ਉਹ ਥੋੜੇ ਥੋੜੇ ਬੂਟੇ ਹੋ ਕੇ ਤੇ ਸਾਰੇ ਹੀ ਲਗਭਗ ਸੜ ਗਏ ਸੀ, ਉਹ ਨਸ਼ਟ ਹੋ ਗਏ ਆ। ਤੇ ਅੱਜ ਮੈਂ ਫੇਰ ਬੀਜ ਲੈ ਕੇ ਆਇਆ ਸੀ, ਤੇ ਮਿੱਟੀ ਨਹੀਂ ਸੀ ਮਿਲੀ ਆਪਾਂ ਨੂੰ ਡਾਲਰ ਸਟੋਰ ਤੋਂ, ਉੱਥੋਂ ਥੋੜੀ ਸਸਤੀ ਮਿਲ ਜਾਂਦੀ ਆ। ਤੇ ਹੁਣ ਆਪਾਂ ਅੱਜ ਸੇਵਨ ਚੋਂ ਤੇ ਜਾਂ ਹੋਰ ਕਿਤੇ ਦੇਖਦੇ ਆ, ਤੇ ਫਿਰ ਆਣ ਕੇ ਆਪਾਂ ਫੇਰ ਟਰਾਈ ਕਰਦੇ ਆ ਇੱਕ ਵਾਰੀ, ਜੇ ਹੋ ਜਾਣਗੇ, ਉੱਗ ਜਾਣਗੇ। ਤੇ ਕੱਲ ਪਰਸੋਂ ਨਹੀਂ, 4-5 ਦਿਨ ਹੋ ਗਏ, ਮੈਂ ਇੱਕ ਲੈ ਕੇ ਆਇਆ ਸੀ ਪੈਕਟ ਗੋਭੀ ਦੇ ਬੀਆਂ ਦਾ। ਤੇ ਇੱਥੇ ਪਨੀਰੀ ਪਨੂਰੀ ਇੰਡੀਆ ਨੂੰ ਘੱਟ ਹੀ ਮਿਲਦੀ ਆ, ਤੇ ਮੈਂ ਫਿਰ ਉਹੀ ਬੀਜ ਲਿਆ ਕੇ ਖਿਲਾਰਤੇ, ਉਹਦੇ ਵਿੱਚੋਂ ਹੀ ਤਿੰਨ ਬੂਟੇ ਉੱਗ ਖਲੋਤੇ ਆ। ਉੱਗ ਤਾਂ ਚਲੋ ਇੱਕ ਵਾਰੀ ਸਾਰੇ ਉਹ ਬੀਜ ਉੱਗ ਜਾਂਦੇ ਆ, ਤੇ ਪਰ ਬਾਅਦ ਦੇ ਵਿੱਚ ਸੜ ਜਾਂਦੇ ਆ। ਤੇ ਬਣੇ ਰਹੋ ਵਲੌਗ ਦੇ ਨਾਲ, ਮਿਲਦੇ ਆ ਆਪਾਂ ਤੁਹਾਨੂੰ ਗਰੋਸਰੀ ਸਟੋਰ ਯਾਨੀ ਕਿ ਸੇਵਨ ਦੇ ਲਾਗੇ ਜਾ ਕੇ, ਤੇ ਉੱਥੋਂ ਕੁਝ ਆਪਾਂ ਸਬਜ਼ੀ ਭਾਜੀ ਤੇ ਨਾਲੇ ਮਿੱਟੀ ਦਾ ਬੰਦੋਬਸਤ ਕਰਦੇ ਆ। ਬਣੇ ਰਹੋ ਵਲੌਗ ਦੇ ਨਾਲ।
ਹਾਂਜੀ ਮਿੱਤਰੋ, ਤੇ ਇੱਕ ਹੋਰ ਗੱਲ ਤੁਹਾਨੂੰ ਦੱਸਣੀ। ਅੱਜ ਮੈਨੂੰ ਆਹ ਪਿੰਡ 'ਚ ਰਹਿੰਦਿਆਂ ਸਾਲ ਹੋ ਗਿਆ ਤੇ ਪੂਰਾ ਮਤਲਬ ਸਾਲ ਟਾਈਮ ਦੇ ਅਕੋਰਡਿੰਗ ਵੀ, ਜਿੱਦਾਂ ਮਿੰਟਾਂ ਸਕਿੰਟਾਂ ਦੇ ਅਕੋਰਡਿੰਗ ਵੀ, ਕਿਉਂਕਿ 6 ਵਜੇ ਮੈਂ ਇੱਥੇ ਬੱਸ 'ਚੋਂ ਉਤਰ ਗਿਆ ਸੀ, ਆਹ ਪਿੰਡ 'ਚ ਲੈਂਡ ਹੋ ਗਿਆ ਸੀ। ਤੇ ਅੱਜ ਮੈਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਸਾਲ ਹੋ ਗਿਆ। ਤੇ ਇੱਥੇ ਕੈਨੇਡਾ ਦੇ ਵਿੱਚ ਮੈਨੂੰ ਮਤਲਬ 7 ਤਰੀਕ ਨੂੰ ਉਤਰਿਆ ਆਇਆ ਸੀ ਨਾ ਇੱਥੇ ਹਿਸਾਬ ਨਾਲ 7 ਤਰੀਕ ਨੂੰ ਮਤਲਬ ਸਾਲ ਹੋ ਗਿਆ। ਤੇ ਯਾਨੀ ਕਿ ਦੋਵਾਂ ਚੀਜ਼ਾਂ ਨੂੰ ਸਾਲ ਹੋ ਗਿਆ। ਪਿੰਡ 'ਚ ਆਏ ਨੂੰ ਮੈਨੂੰ ਸਾਲ ਹੋ ਗਿਆ ਤੇ ਕੈਨੇਡਾ ਆਏ ਨੂੰ 1 ਸਾਲ ਤੇ ਮੈਨੂੰ 10-12 ਦਿਨ ਹੋ ਗਏ। ਤੇ ਵਧੀਆ ਸਮਾਂ ਮੇਰਾ ਲੰਘਿਆ ਜਿੰਨਾ ਵੀ ਆ, ਮਹਾਰਾਜ ਨੇ ਪੂਰਾ ਸਾਥ ਦਿੱਤਾ। ਸਾਰੇ ਜਿੰਨੇ ਮਤਲਬ ਮੈਨੂੰ ਬੰਦੇ ਮਿਲੇ, ਜਿੰਨੇ ਯਾਰ ਦੋਸਤ ਮਿਲੇ ਜਾਂ ਕੁਛ ਵੀ ਕੰਮ ਵਾਲੇ ਓਨਰ ਜਾਂ ਕੁਛ ਵੀ ਲਾ ਲਾ, ਸਾਰੇ ਮਤਲਬ ਕਿ ਮੈਨੂੰ ਬਹੁਤ ਵਧੀਆ ਮਿਲੇ ਮਹਾਰਾਜ ਦੀ ਕਿਰਪਾ ਨਾਲ। ਤੇ ਵਧੀਆ ਆਪਣਾ ਇੱਕ ਸਾਲ, ਇੱਕ ਸਾਲ ਕੈਨੇਡਾ ਦੇ ਨਾਲ, ਇੱਕ ਸਾਲ ਕੈਨੇਡਾ ਦੇ ਨਾਲ ਬਹੁਤ ਵਧੀਆ ਆਪਣਾ ਲੰਘਿਆ। ਤੇ ਚਲੋ ਬਣੇ ਰਹੋ ਵਲੌਗ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਸੋਹਣਾ ਜਿਹਾ ਤੇ ਪਿਆਰਾ ਜਿਹਾ ਜਿੰਨੇ ਵੀ ਮੇਰੇ ਵਿਊ ਆਉਂਦੇ ਆ 200 250 ਤੇ ਸਾਰੇ ਬੰਦੇ ਜ਼ਰੂਰ ਕੋਸ਼ਿਸ਼ ਕਰਿਓ ਕਮੈਂਟ ਕਰਨ ਦੀ। ਹਾਂਜੀ ਮਿੱਤਰੋ, ਲੈ ਲਈ ਆਪਾਂ ਮਿੱਟੀ ਤੇ ਟਰੇ ਵੀ ਲੈ ਲਈ ਢੱਕਣ ਵਾਲੀ ਆਪਾਂ। ਬਾਰਿਸ਼ ਬਹੁਤ ਪਈ ਜਾਂਦੀ, ਸਾਰੇ ਬੀਜ ਆਪਣੇ ਪੁਰਾਣੇ ਜਿਹੜੇ ਖਰਾਬ ਹੋ ਗਏ, ਉਹਦੇ ਕਰਕੇ ਆਪਾਂ ਢੱਕਣ ਵਾਲੀ ਟਰੇ ਲਈ ਆ। ਤੇ ਇੱਧਰ ਦੇਖੋ ਕੈਨੇਡਾ, ਮੁੜ ਮੁੜ ਯਾਦ ਸਤਾਵੇ ਪੰਜਾਬ ਦੀਆਂ ਗਲੀਆਂ ਜੀ, ਮੁੜ ਮੁੜ ਯਾਦ ਸਤਾਵੇ ਪੰਜਾਬ ਦੀਆਂ ਗਲੀਆਂ ਜੀ। ਸੁਰੇਸ਼ ਕੁਮਾਰ ਬਹੁਤ ਹੀ ਪ੍ਰਸਿੱਧ ਗਾਇਕ ਹੋਏ ਆ ਅੱਜ ਦੇ ਟਾਈਮ ਦੇ। ਗੁਰੂ ਵਾਲਾ ਬਣੀਏ ਵੀਰ ਜੀ, ਗੁਰੂ ਵਾਲਾ ਬਣੀਏ, ਨਸ਼ਾ ਪੱਤਾ ਛੱਡੀਏ ਵੀਰ ਜੀ, ਗੁਰੂ ਵਾਲਾ ਬਣੀਏ। ਤੁਸੀਂ ਨਾ ਸੁਧਰਿਆ ਪਰਦੇਸੀ ਵੀਰਾ, ਚੋਰੀਆਂ ਕਰਨ ਲੱਗ ਗਿਆ। ਹੋਰ ਤੇ ਦੇਖੋ ਪੂਰਾ ਬਣਿਆ ਪਿਆ ਪੰਜਾਬ ਵਾਲੇ ਮਾਹੌਲ। ਤੇ ਇਹ ਮਿੱਟੀ ਆ ਘੱਟੋ ਘੱਟ 20 ਕਿਲੋ, ਤੇ ਇਦਾਂ ਹੀ ਚੱਕ ਕੇ ਆਪਾਂ ਨੂੰ ਘਰੇ ਖੜਨੀ ਪੈਣੀ। ਤੇ ਰਸਤੇ 'ਚ ਆਪਾਂ ਸੱਚ ਇੱਕ ਮੈਂ ਵੀਡੀਓ ਦੇਖੀ, ਘਰ ਵਾਲੀ ਨੂੰ ਕੁੱਟਣ ਲਈ ਮਤਲਬ ਕਿ ਇਹੋ ਜਿਹਾ ਤਰੀਕਾ ਕਿ ਜਿਹਦੇ ਨਾਲ ਉਹਨੂੰ ਗੁੱਸਾ ਹੋਣ ਲੱਗੇ, ਗੇਮ ਦੀ ਗੇਮ ਤੇ ਕੁੱਟ ਦੀ ਕੁੱਟ। ਤੇ ਉਹ ਆਪਾਂ ਅੱਜ ਗੇਮ ਖੇਡਣੀ ਆ। ਸਾਹ ਚੜ੍ਹ ਗਿਆ ਮੈਨੂੰ।
ਉਹ ਜਾਣ ਡਈ ਆ ਲੈ ਕੇ ਸਮਾਨ ਦੂਜਾ, ਥੋੜੀ ਸਬਜ਼ੀ ਲਈ ਆਪਾਂ, ਹੋਰ ਤੇ ਸਮਾਨ ਆਪਾਂ ਨੂੰ ਮਿਲਿਆ ਨਹੀਂ ਕੋਈ ਗਰੋਸਰੀ ਜਿਹੜਾ ਚਾਹੀਦਾ ਸੀ, ਜਿਹਦੇ ਕਰਕੇ ਆਏ। ਤੇ ਹੁਣ ਆਪਾਂ ਕਿਸੇ ਪਾਰਕ 'ਚ ਬਹਿ ਕੇ ਗੇਮ ਖੇਡਾਂਗੇ ਤੇ ਬੋਟਲ ਵਾਲੀ ਆ ਨਾਰਮਲ ਜੀ ਗੇਮ, ਤੇ ਨਾਲ ਆਪਾਂ ਡੰਡਾ ਵੀ ਇੱਥੋਂ ਸਪੈਸ਼ਲ 2 ਡਾਲਰਾਂ ਦਾ ਲੈ ਲਿਆ ਵਾ। ਤੇ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ ਪਾਰਕ 'ਚ ਪਹੁੰਚ ਕੇ, ਬਣੇ ਰਹੋ ਆਪਣੇ ਪਿਆਰੇ ਜਿਹੇ ਵਲੌਗ ਦੇ ਨਾਲ। ਚੱਲ।
ਉਸ ਵੇਲੇ ਮਾਰ ਦੇਣਾ। ਚੱਲ ਚੱਲ।
ਜੇ ਮੇਰੇ ਜ਼ੋਰ ਦੀ ਜੇ ਮੇਰੇ ਜ਼ੋਰ ਦੀ ਵੱਜਾ, ਮੈਂ ਇੱਕੋ ਵਾਰੀ ਚ ਹੀ ਭੱਜ ਜਾਣਾ।
ਚੱਲ। ਕਰ। ਹਾਂ, ਨਹੀਂ, ਜ਼ੋਰ ਛੱਡ। ਹੁਣ ਫੇਰ ਪੀੜ ਨਹੀਂ ਹੁੰਦੀ ਮੈਨੂੰ ਲੱਗਦਾ ਇਹਦੀ ਨਾ, ਸਾਲਾ ਵੱਜਦਾ ਨੀ ਲੰਮਾ ਜ਼ਿਆਦਾ। ਆ ਉਹ ਤਾਂ ਲੱਤ ਨੂੰ ਲੱਗੀ, ਚੱਲ ਖਲੋਤੀ ਮੰਨ ਲੈਂਦੇ, ਚੱਲ ਜਾ। ਇੱਕ ਇੱਕ ਹੀ ਆ, ਇੱਕ ਵਾਰੀ ਦੇ ਇੱਕ ਹੀ। ਆ ਜਾ, ਮੈਨੂੰ ਤੇ ਵਾਲ ਆ ਗਿਆ ਹੁਣ ਉਹਦਾ। ਚੱਲ। ਇਹ ਹਰ ਵਾਰੀ ਏਦਾਂ ਮੰਨਣੀ, ਹਰ ਵਾਰੀ ਏਦਾਂ ਮੰਨਣਾ। ਚੱਲ।
ਉਹ
ਚੱਲ ਚੱਲ। ਇਹਨੂੰ ਹੌਲੀ ਸੁੱਟ ਏਦਾਂ ਜੇ ਨੀ। ਚੱਲ, ਇੱਕ ਐਡਵਾਂਸ ਹੀ ਚੱਲ ਲਾ ਲਾ, ਮੈਨੂੰ ਪਤਾ ਲੱਗ ਗਿਆ ਦੋ ਵੱਜ ਗਈਆਂ। ਚੱਲ ਚੱਲ, ਆ ਵੱਜੀ ਸੀ ਪਹਿਲਾਂ।
ਆਦਾ ਖਲੋਗੇ ਨਹੀਂ।
ਖਲੋ, ਮੈਂ ਤਾਂ ਖਿਲਾਰਨ ਡਿਆ। ਖਲੋਦੀ ਕਿੱਦਾਂ ਨਹੀਂ। ਹੂੰ ਨਾ। ਚੱਲ।
ਕੁੱਤਾ।
ਕੋਈ ਨੀ, ਕੋਈ ਨੀ, ਚੱਲ। ਕੁੱਤੇ ਦੀ ਕੋਈ ਗੱਲ ਨੀ।
ਸਮਾਨ ਨੂੰ ਨਾ ਮੂੰਹ ਮਾਰਦੇ ਹੋਰ ਕੀ।
ਨਹੀਂ ਮਾਰਦਾ, ਚੱਲ ਤੂੰ। ਲੰਘ ਜਾਏ ਤੇ ਇੰਨੀ ਉੱਚੀ ਚੁੱਕਿਆ ਨਹੀਂ ਹੋਣਾ ਇਹ।
ਆਹ ਫੇਰ ਵੀ ਨਹੀਂ ਹੁੰਦਾ ਤੇ।
ਨਾ।
ਆਹ ਕਦੋਂ ਗਈ ਆ?
ਐਵੇਂ ਚੱਲ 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 ਚੱਲ।
ਉਹ ਤਾਂ ਖਲੋਂਦਾ ਹੀ ਨਹੀਂ।
ਇਹ ਖਲੋਣੀ ਨਹੀਂ ਏਦਾਂ ਜਿੱਦਾਂ ਟਿਕਾ ਕੇ ਨਹੀਂ ਸੁੱਟਦੀ ਨੂੰ।
ਚੱਲ। ਖਲੋਤੀ ਨਹੀਂ ਏ।
ਮੈਂ ਨਹੀਂ ਖੇਡਣਾ।
ਚੱਲ ਮੈਂ ਇੱਕ ਵਾਰੀ ਤੈਨੂੰ ਮਾਫ ਕਰਦਾ। ਚੱਲ ਹੋਇਆ ਸਿੱਧੀ। ਚੱਲ ਚੱਲ।
ਮੈਂ ਨਹੀਂ ਖੇਡਣਾ।
ਜਿੱਤਿਆ ਕੌਣ ਆ? ਜਿੱਤਿਆ ਕੌਣ ਦੱਸ ਦੇ, ਫੇਰ ਆਪਾਂ ਬੰਦ ਕਰ ਬਸ। ਚੱਲ ਠੀਕ ਆ। ਚਲੋ ਮਿੱਤਰੋ, ਇਹਦੇ ਨਾਲ ਹੀ ਆਪਾਂ ਗੇਮ ਕਰਦੇ ਹਾਂ ਔਰ ਇਹ ਨਿੱਕੀ ਜਿਹੀ ਆਪਣੀ ਗੇਮ ਲਾਉਣੇ ਆ ਬੂਟੇ ਜੋ ਵੀ ਆਪਾਂ ਬੀਜ ਲੈ ਕੇ ਆਏ ਉਹ ਲਾਉਣੇ ਆ, ਤੇ ਫਿਰ ਮਿਲਦੇ ਆ ਆਪਾਂ ਘਰੇ ਜਾ ਕੇ ਤੇ ਉੱਥੇ ਬੀਜ ਲਾਉਣੇ ਆ ਤੇ ਫਿਰ ਤੁਹਾਨੂੰ ਵਿਖਾਵਾਂਗੇ ਨਾਲ ਨਾਲ। ਕਿਹਾ ਤੇ ਪਿਛਲੀ ਵਾਰੀ ਵੀ ਮੈਂ ਲਾ ਕੇ ਕਿਹਾ ਸੀ ਤੁਹਾਨੂੰ ਕਿ ਨਾਲ ਦੀ ਨਾਲ ਮੈਂ ਦਿਖਾਊਂਗਾ ਸਾਰਾ ਸਿਸਟਮ ਕਿੱਦਾਂ ਕਿੱਦਾਂ ਉੱਗਦੇ, ਕਿੱਦਾਂ ਕਿੱਦਾਂ ਨਹੀਂ। ਉਹ ਪਰ ਉੱਗੇ ਨਹੀਂ, ਵਿਖਾਉਣਾ ਕੀ, ਥੋੜਾ ਬਹੁਤਾ ਉੱਗੇ ਤੇ ਉਹ ਸੜ ਬਲ ਗਏ। ਤੇ ਬਾਕੀ ਉਮੀਦ ਕਰਦੇ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਖੁਸ਼ ਰਿਹਾ ਕਰੋ ਸਾਰੇ ਜਣੇ। ਇਹੀ ਗੱਲ ਆ ਕਿ ਖੁਸ਼ ਰਿਹਾ ਕਰੋ। ਅਸੀਂ ਬਹੁਤ ਖੁਸ਼ ਰਹਿੰਦੇ ਦੋਵੇਂ ਜਣੇ। ਅਸੀਂ ਤੀਜੇ ਤੋਂ ਚੌਥੇ ਦਿਨ ਪੂਰੇ ਚੰਗੀ ਤਰ੍ਹਾਂ ਖੁਸ਼ ਹੋ ਜਾਂਦੇ ਆ। ਬਾਕੀ ਜਿਨ੍ਹਾਂ ਦੇ ਵਿਆਹ ਵੀ ਹੋਏ ਉਹ ਸਮਝ ਗਏ ਹੋਣੇ ਆ ਵੀ ਤੀਜੇ ਚੌਥੇ ਦਿਨ ਆ ਪੂਰੇ ਚੰਗੀ ਤਰ੍ਹਾਂ ਅਸੀਂ ਖੁਸ਼ ਹੋ ਜਾਂਦੇ ਆ ਦੋਵੇਂ ਜਣੇ, ਤੇ ਫਿਰ ਸ਼ਾਮ ਤੱਕ ਖੁਸ਼ ਹੀ ਰਹੀਦਾ। ਜੇ ਸਵੇਰ ਨੂੰ ਖੁਸ਼ ਹੋਣਾ ਸ਼ੁਰੂ ਕੀਤਾ ਫਿਰ ਸ਼ਾਮ ਤੱਕ ਪੂਰੇ ਖੁਸ਼ ਰਹੀਦਾ ਵਾ। ਨਾਲੇ ਭਾਰ ਵੇਖ ਲੈਂਦੇ ਕਿਹਦਾ ਜ਼ਿਆਦਾ, ਮੇਰਾ ਜ਼ਿਆਦਾ ਹੋਊਗਾ। ਉਦਾਂ ਆਹ ਵਧੀਆ ਜੁਗਾੜ ਜਿਹਾ ਲਾਇਆ ਇਹਨਾਂ ਨੇ ਹਨਾ, ਬੁੜਕਣ ਜਿਹਾ ਦੂਜਾ ਥੱਲੇ ਟਾਇਰਾਂ ਜਿਹਾ ਵਾਲਾ। ਆਪਣਾ ਭਾਰ ਬਰਾਬਰ ਨਹੀਂ ਲੱਗਦਾ ਨਾ। ਨੱਪ ਕੇ ਰੱਖ ਪੂਰੇ ਜ਼ੋਰ ਨਾਲ ਪਿੱਛੇ ਨੂੰ, ਐ ਭਾਰ ਪਾਈਦਾ ਹੁੰਦਾ ਪਿੱਛੇ।
ਰੁਕ ਜਾ। ਓਕੇ।
ਹਾਏ ਆਪਣਾ ਬੜਾ ਫਰਕ ਹੋਊਗਾ ਭਾਰ ਦਾ ਹਨਾ।
ਭਾਰ ਘੱਟ ਆ।
ਹਾਈਟ ਤਕਰੀਬਨ ਆਪਣੀ ਇੱਕੋ ਜਿਹੀ ਆ ਤੇ ਪਰ
ਭਾਰ ਘੱਟ ਆ ਮੇਰਾ।
ਵੇਖਣ ਤੇਰਾ ਲੱਗਦਾ ਜ਼ਿਆਦਾ ਨਾ।
ਕਿਹਦੇ ਬੰਦੇ ਹੋ? ਢਿੱਡ ਤੁਹਾਡਾ ਗਾਂਹ ਨੂੰ ਆ, ਮੇਰਾ ਨਹੀਂ।
ਹੋਰ
ਪਰ ਆਹ ਥੋੜੇ ਜਿਹੇ ਉੱਚੇ ਚਾਹੀਦੇ ਹਨਾ ਇਹ ਜਲਦੀ।
ਉਹਨੇ ਜਵਾਕਾਂ ਲਈ ਬਣਾਏ ਆ।
ਹਾਂ, ਉਹ ਜਵਾਕਾਂ ਵਾਸਤੇ ਜ਼ਿਆਦਾ ਉੱਚਾ ਵਾ।
ਨਹੀਂ, ਜਿਹੜੇ ਸੈਕਿੰਡ ਥਰਡ ਵਾਲੇ ਉਹਨਾਂ ਲਈ ਸਹੀ ਆ।
ਉਹ ਕਹਿੰਦੇ ਪਰ ਉਹਦੇ ਪੈਰ ਹੀ ਥੱਲੇ ਲੱਗਣੇ, ਥੱਲੇ ਥੋੜੇ ਲਾ ਦੇ ਜਿਹੜੇ ਦੂਜੇ ਹੁੰਦੇ ਨੇ ਕੁੜੀ ਆ। ਆਰਮੀ ਸਕੂਲ ਹੁੰਦੇ ਤਾਂ ਟੰਗ ਛੱਡਦੇ ਨੇ ਕੁੜੀ ਆ, ਇੱਧਰਲੇ ਬੰਨੇ ਤਿੰਨ ਚਾਰ ਨੇ ਭਾਰ ਮਾਰੇ ਕੰਡੀਆਂ ਆਈ ਜਾਣਾ।
ਉਹ ਆਪਣੇ ਨੇ ਮੈਂ
ਬੜਾ ਭਾਰ ਨਾਪਾ ਬੜਾ ਮੈਂ ਵਾਹ, ਮੇਰਾ ਭਾਰ ਵੱਧ ਗਿਆ ਨਾ।
ਥੋੜਾ ਗੁੱਸੇ ਜੇ ਵੇਖ। ਹਾਂ ਹਾਂ, ਥੋੜਾ ਠਾਣ ਮੁਕਾ ਠਾਣ ਨੂੰ। ਗੁੱਸੇ 'ਚ ਵੇਖ ਥੋੜਾ ਠਾਣ ਨੂੰ।
ਕਿਉਂ ਬਣਾਉਣੀ?
ਗੁੱਸੇ 'ਚ ਵੇਖ ਥੋੜਾ, ਲੈ।
ਇਹਨੂੰ ਪਤਾ ਵੀਡੀਓ ਆ।
ਵੀਡੀਓ ਥੋੜੀ ਆ, ਦੱਸ।
ਵੀ ਫੋਟੋ ਵਿਖਾਓ ਮੈਨੂੰ।
ਫੋਟੋ ਖਿੱਚਣ ਨੇ ਇਦਾਂ ਵਾਈਡ ਐਂਗਲ 'ਚ, ਤਾਂ ਫੋਨ ਦੂਜੇ ਸਾਈਡ ਕੀਤਾ ਛੋਟੇ ਰਹੋ।
ਮੈਨੂੰ ਪਤਾ ਵੀਡੀਓ ਆ।
ਵੀਡੀਓ ਥੋੜੀ ਆ। ਗੁੱਸੇ 'ਚ ਵੇਖ, ਤਾਂ ਨੂੰ ਵੇਖ, ਰੱਬ ਵੱਲ ਗੁੱਸੇ 'ਚ ਥੋੜਾ ਗੁੱਸੇ 'ਚ ਵੇਖ ਨਾ।
ਹਾਂਜੀ ਮਿੱਤਰੋ, ਕਰ ਲਿਆ ਆਪਾਂ ਇੰਜੋਏ, ਜਿਵੇਂ ਕਿ ਤੁਸੀਂ ਵੇਖ ਹੀ ਲਿਆ। ਤੇ ਆਪਾਂ ਘੜੀ ਇੱਥੇ ਕੀਤਾ ਆਪਣਾ ਟਾਈਮ ਪਾਸ ਜਿਹਾ। ਦਿਨ ਬਹੁਤ ਲੰਮੇ ਹੋ ਗਏ ਇੱਥੇ ਹੁਣ ਗਰਮੀ ਆਉਣ ਦੇ ਕਰਕੇ। ਗਰਮੀ ਵੀ ਕਾਹਦੀ ਆ, ਅੱਜ ਧੁੱਪ ਨਿਕਲੀ ਆ ਤੇ ਪਿਛਲਾ ਸਾਰਾ ਹਫਤਾ ਮਤਲਬ ਮੀਂਹ ਪਈ ਗਿਆ ਇੱਥੇ। ਤੇ ਉਸੇ ਕਰਕੇ ਤੁਹਾਡੇ ਭਰਾ ਦੀ, ਤੁਹਾਡੇ ਬੱਚੇ ਦੀ, ਤੁਹਾਡੇ ਭਰਾ ਦੀ, ਤੁਹਾਡੇ ਬੱਚੇ ਦੀ, ਹੋਰ ਕੀ ਹੁੰਦਾ ਵਾ, ਕੁਛ ਵੀ ਲਾ ਲਓ, ਜਿੰਨਾ ਜਿੰਨਾ ਜੋ ਜੋ ਰਿਸ਼ਤਾ ਮੇਰਾ। ਤੇ ਕਿਰਨ ਦੇ ਘਰ ਵਾਲੇ ਦੀ ਸਾਰੀ ਮਿਹਨਤ ਜਿਹੜੀ ਸਬਜ਼ੀ ਵੈਜੀ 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 ਜਿਹੜਾ ਕਰਨ ਲੱਗੇ ਸੀ, ਉਹ ਬਸ ਕੰਮ ਖਰਾਬ ਹੋ ਗਿਆ।
ਵਜੀ
ਉਹਨੇ ਦੀ ਤੇ ਮੈਨੂੰ ਲੱਗਦਾ ਕਿ ਆਪਾਂ ਸਬਜ਼ੀ ਉਹਨੇ ਸਬਜ਼ੀ ਖਾਣੀ ਨਹੀਂ ਆਪਾਂ, ਜਿੰਨੇ ਬੀਜ ਦੇ ਮਿੱਟੀ ਦੇ ਲਾਤੇ ਆ।
ਮੁੱਲ।
ਤੇ ਇੱਥੇ ਆ ਪਾਰਕ ਬੱਚਿਆਂ ਵਾਸਤੇ, ਤੇ ਇੱਧਰ ਗਰਾਊਂਡ ਬਣੀ ਪਈ ਆ, ਤੇ ਇੱਧਰਲੀ ਸਾਈਡ ਆ ਸਕੂਲ। ਤੇ ਮਿਲਦੇ ਆ ਹੁਣ ਆਪਾਂ ਤੁਹਾਨੂੰ ਘਰੇ ਜਾ ਕੇ, ਤੇ ਪਹੁੰਚ ਕੇ ਆਪਾਂ ਲਾਈਏ ਬੀ, ਤੇ ਫਿਰ ਕਰਦੇ ਆ ਰੋਟੀ ਪਾਣੀ, ਫਿਰ ਲਾਉਂਦੇ ਆਪਾਂ ਇੰਡੀਆ ਫੋਨ। ਇੱਧਰੋਂ ਆਪਾਂ ਲੈ ਕੇ ਆਏ ਸੀ ਟਰੇਆਂ। ਇਹ ਆ ਜੀ, ਆਹ ਦੋ ਢੱਕਣ ਇਹਨਾਂ ਦੇ, ਆਹ ਦੋ ਟਰੇਆਂ। ਤੇ ਇਹਨਾਂ 'ਚ ਆਪਣੇ ਵੀ ਕੁਝ ਮੇਰੀ ਸ਼ੇਪ ਤੇ ਆਹ ਆਪਾਂ ਲੱਗੇ ਆ ਲਾਉਣ ਸਿਸਟਮ। ਤੇ ਇਹਨਾਂ 'ਚ ਛੇਕ ਨਹੀਂ ਪਾਣੀ ਵਾਸਤੇ, ਉਹ ਆਪਾਂ ਮਾੜੇ ਮਾੜੇ ਕੱਢਾਂਗੇ, ਮਾੜੇ ਮਾੜੇ ਆਪਾਂ ਛੇਕ ਦੇ ਪਾਣੀ ਡਰੇਨ ਹੋਣ ਵਾਸਤੇ ਕੱਢਾਂਗੇ। ਤੇ
ਪਰ ਮੈਨੂੰ ਇਹ ਲੱਗਦੀ ਆ ਵਧੀਆ, ਮੈਨੂੰ ਵਧੀਆ ਲੱਗਦੀ ਹੈ।
ਦੇਖੋ ਜਿੱਦਾਂ ਜੋ ਕੁਝ ਇਹ 'ਚ ਉਹ ਕੁਝ ਉੱਥੇ ਵੀ ਲੱਭਣਾ ਹੀ ਆ। ਤੇ ਮਹਿੰਗੀ ਜ਼ਰੂਰ ਆਪਾਂ ਨੂੰ ਮਿਲੀ, ਮਹਿੰਗੀ ਦੀ ਕਰਕੇ ਤਾਂ ਨਹੀਂ ਵਧੀਆ ਲੱਗਣੀ।
ਨਹੀਂ, I think ਕਿ ਮੇਬੀ ਕੁਛ ਸਮਥਿੰਗ ਡਿਫਰੈਂਟ ਹੋਵੇ ਇਹਦੇ 'ਚ।
ਇਹ ਵੀ ਹੋ ਸਕਦਾ। ਬਾਕੀ ਕੋਈ ਨਹੀਂ, ਕਰਦੇ ਹਾਂ ਚੈੱਕ ਆਪਾਂ। ਇਹ ਵੀ ਸਿਸਟਮ ਇੱਦਾਂ ਲਾ ਕੇ ਵੇਖ ਲੈਂਦੇ ਹਾਂ। ਇਹੋ ਰਹਿ ਗਿਆ ਤਰੀਕਾ ਹੁਣ। ਤੇ
ਕਿਉਂਕਿ ਇਹਦੇ ਉਹ ਕਵਰ ਆ ਵੈਸੇ ਉੱਡ ਕੇ ਦੂਰ ਚੱਲ ਗਿਆ। ਹੁਣ ਇਹ ਇਹਨੂੰ ਰੋਸ਼ਨੀ ਸਾਰਾ ਕੁਝ ਮਿਲੀ ਜਾਊਗਾ ਨਾ।
ਇਹਨੂੰ ਹੁਣ ਆਪਾਂ ਪ੍ਰੋਪਰ ਰੱਖਣਾ। ਅੱਗੇ ਅਸੀਂ ਹਨੇਰੇ 'ਚ ਰੱਖ ਛੱਡੇ, ਉਹਦੇ ਕਰਕੇ ਵੀ ਨਹੀਂ ਕੋਈ ਰੋਸ਼ਨੀ ਨਹੀਂ ਪਈ ਅਸਲ 'ਚ ਉਹਨਾਂ ਨੂੰ। ਢੱਕਣ ਆਪਣੇ ਉੱਡਦੇ ਜਾਂਦੇ ਆ।
ਆਹ ਚੱਲ ਗਈ ਉਹਨਾਂ ਦੀ ਯਾਰਡ 'ਚ।
ਇੱਥੇ ਲਾ ਦਈਏ ਕੁਕੰਬਰ।
ਜ਼ਿਆਦਾ ਕੁਝ ਨਹੀਂ, ਜਸਟ ਕਿਊਕੰਬਰਸ ਤੇ ਆਪਣੇ ਆ ਬੀਨਸ ਵਗੈਰਾ ਵਧੀਆ ਹੋ ਜਾਣਾ।
ਬਰੋਕਲੀ ਵੀ ਲਾਈ, ਫਿਰ ਮੈਂ ਸੈਲਡ ਖਾਇਆ ਕਰਨਾ। ਬਰੋਕਲੀ ਲਾਈ ਹੈ, ਫਿਰ ਆਪਾਂ ਸੈਲਡ ਖਾਇਆ ਕਰਨਾ, ਫਿਰ ਆਪਾਂ ਰੋਟੀ ਨਹੀਂ ਖਾਇਆ ਕਰਨੀ, ਜਸਟ ਸੈਲਡ ਹੀ ਚੱਲੇਗਾ ਫਿਰ। ਹਾਂਜੀ ਬਈ, ਹਾਂ ਹੁਣ ਉਹ 'ਚ ਆਪਾਂ ਲਾ ਤੇ ਸਾਰੇ ਟਰੇ 'ਚ ਕੁਕੰਬਰ, ਤੇ ਇਹ 'ਚ ਆਪਾਂ ਲਾ ਰਹੇ ਹਾਂ ਬੀਨਸ ਫਲੀਆਂ, ਤੇ ਬਾਕੀ ਉਹ ਜਿਹੜੀਆਂ ਦੂਜੀਆਂ ਚੁਕੰਦਰਾਂ ਪਈਆਂ ਵਾ, ਲਾਲ ਚੁਕੰਦਰਾਂ, ਤੇ ਦੂਜੀ ਬਰੋਕਲੀ ਉਹ ਆਪਾਂ ਸਿੱਧੀ ਉੱਥੇ ਜਿੱਥੇ ਆਪਾਂ ਬੈਕ ਯਾਰਡ 'ਚ ਥਾਂ ਸਾਫ਼ ਕੀਤਾ ਉੱਥੇ ਲਾਵਾਂਗੇ, ਕਿਉਂਕਿ ਇਹ 'ਚ ਆਪਾਂ ਨੂੰ ਪੁੱਟ ਕੇ ਲਾਉਣੀਆਂ ਮੁੜ ਕੇ ਔਖੀਆਂ ਹੋ ਜਾਣੀਆਂ, ਜੜ੍ਹ ਜੂੜ ਉਹਨਾਂ ਦੀ ਹਿੱਲ ਜਾਣੀ ਤੇ ਉਹ ਮੁੜ ਕੇ ਲੱਗਣੇ ਨਹੀਂ ਆ, ਖਰਾਬ ਹੋਣਗੇ। ਤਾਂ ਕਰਕੇ ਆਪਾਂ ਡਾਇਰੈਕਟ ਉੱਥੇ ਹੀ ਥੱਲੇ ਜ਼ਮੀਨ 'ਚ ਹੀ ਲਾ ਦੇਣੇ ਆ। ਥੋੜ੍ਹਾ ਮਿੱਟੀ ਪਾਣੀ ਪਾਈਏ ਕਿ ਰਹਿਣ ਦਈਏ ਇਹਨੂੰ?
ਰਹਿਣ ਦੋ, ਬਹੁਤ ਆ ਮਿੱਟੀ।
ਥੋੜ੍ਹਾ ਜਿਹਾ ਪਾ ਦਈਏ ਮੇਰੇ ਮਿੱਟੀ ਲੈਣੇ, ਮਿੱਟੀ ਉੱਤੇ ਬੀਜ ਰੱਖਣੀ। ਪਾਣੀ ਮੇਰਾ ਤਾਂ ਕੱਲ੍ਹ ਨੂੰ ਲਾ ਦਾਂਗੇ ਇਹਨਾਂ ਨੂੰ।
ਇਹਨਾਂ ਨੂੰ ਚੱਕ ਕੇ ਪਹਿਲਾਂ ਸਾਈਡ ਤੇ ਕਰ ਦੋ ਹੁਣ।
ਤੇ ਹੁਣ ਮਿੱਤਰੋ ਆਪਾਂ ਇਹਨੂੰ ਚੈੱਕ ਦੇਖੀਏ ਹੁਣ। ਅੱਛਾ ਦੋ ਆ ਬਰੀਕ ਹੋਈ। ਇਹ ਮਿੱਤਰੋ ਹੁਣ ਬਚਣਗੇ ਮੀਂਹ ਤੋਂ ਰੋਂਦੀ ਨਾ।
ਹਾਂਜੀ।
ਇਹ ਵੀ ਕਿੱਦਾਂ ਲੱਗਣੀ ਬਾ ਇੱਦਾਂ ਹੀ ਉੱਤੇ ਰੱਖਣੇ ਮੈਨੂੰ ਲੱਗਦਾ ਨਾ। ਚਾਹੇ ਤੇ ਇੱਦਾਂ ਕਰਦੇ, ਇੱਕ ਸਾਈਡ ਤੇ ਆਪਾਂ ਟੇਪ ਲਾ ਦਿੰਦੇ ਹਾਂ।
ਹਾਂਜੀ, ਰਾਤ ਤਾਂ ਹੁਣ ਤਾਂ ਦੋਵੇਂ ਬੰਨੇ ਲਾਉਣੀ ਪਊਗੀ, ਇੱਕੋ ਥਾਂ ਟਿਕਾਉਣੀ ਪੈਣੀ ਆ।
ਇਹ ਮੈਨੂੰ ਲੱਗਦਾ ਚੁੱਕ ਨਹੀਂ ਸਕਦੇ ਆ, ਟਿਕਾ ਸਕਦੇ ਹਾਂ, ਇੱਦਾਂ ਟਿਕਾ ਦੇਣਾ ਇਹਨਾਂ ਨੂੰ।
ਇਹਨੂੰ ਭਾਵੇਂ ਡੈਕ ਤੇ ਵੀ ਰੱਖ ਦੋ, ਉਹਦੇ ਥੱਲੇ ਆ ਗਮਲਿਆਂ ਜਿਹਾਂ ਤੇ।
ਨਹੀਂ ਨਹੀਂ, ਇਹ ਇੱਥੇ ਸਹੀ, ਇੱਥੇ ਧੁੱਪ ਚੜ੍ਹਦੀ ਪਿਆ ਕਰਨੀ, ਨਾਲੇ ਉੱਦਾਂ ਤੋਂ ਪੂਰਾ ਮੀਂਹ ਦਾ ਪਾਣੀ ਬਚਾ ਤੇ ਰਿਹਾ ਹੀ ਕਰਨਾ ਜਿਹੜਾ ਇੱਕ ਵਾਰੀ ਇੱਥੇ ਹੀ ਹੋ ਗਿਆ।
ਸੱਚ।
ਤੇ ਦੂਜੀ ਵੀ ਆਪਾਂ ਲੈ ਕੇ ਆਉਂਦੇ ਹਾਂ। ਇਹ ਇਹਨੂੰ ਆਪਾਂ ਇੱਦਾਂ ਹੀ ਲਾਗੇ ਰੱਖ ਦਿੰਦੇ ਹਾਂ, ਕਿਉਂਕਿ ਇਹ ਇੱਥੇ ਉੱਤੋਂ ਮੀਂਹ ਨਹੀਂ ਨਾ ਪੈਣਾ, ਫਿਰ ਥੋੜ੍ਹਾ ਜਿਹਾ ਓਹਲਾ ਹੋ ਜਾਣਾ। ਨਾਲੇ ਉੱਦਾਂ ਵੀ ਆ ਦੂਜਾ ਸਿਸਟਮ ਉੱਤੇ ਤਰਪਾਲ ਟਾਈਪ ਜਿਹਾ ਬਣ ਗਿਆ। ਹੁਣ ਆਪਾਂ ਉੱਧਰ ਲਾ ਲਈਏ ਦੂਜੇ ਬੀ ਜਿਹੜੇ ਬਰੋਕਲੀ ਵਗੈਰਾ ਦੇ, ਇੱਥੇ ਆਪਾਂ ਲਾ ਦੇਣੇ ਆ ਜਲਦੀ ਜਲਦੀ। ਜਿੱਦਾਂ ਰੱਖਣਾ ਬਾਈ ਬੀਟ ਰੂਟ ਲਾਏ ਆ।
ਆ ਤਾਂ ਚੇਤੇ ਹੀ ਰਹੂਗੇ ਕਿ ਇੱਧਰ ਬੀਟ ਰੂਟ।
ਮੈਨੂੰ ਲੱਗਦਾ ਇਹੋ ਹੀ ਬੀ ਬੜੇ ਇੰਨੇ ਛੱਟਾ ਜਿਹਾ ਦੇਖਣਾ ਲਾ ਦਈਏ ਕੱਲਾ ਕੱਲਾ ਚੋਬਨ ਨਾਲੋਂ ਐ।
ਦੇ ਦੋ, ਦੇ ਦੋ।
ਲਓ ਵੀ, ਇਹ ਆਪਾਂ ਲਾਤੇ ਆ ਜੀ ਬੀਟ ਰੂਟ, ਤੇ ਵੇਖੋ ਹੁਣ ਮਾਲਕ ਦੀ ਕਿਰਪਾ ਨਾਲ ਜੇ ਤੇ ਹੋ ਜਾਣ ਫਿਰ।
ਬੀਟ ਹੁੰਦੇ ਆ ਕਿ ਕੱਲੀਆਂ ਰੂਟ ਰੂਟ ਹੀ ਰਹਿ ਜਾਂਦੀਆਂ।
ਇਹ ਨਹੀਂ ਪਤਾ ਹੁਣ ਬੱਲੇ।
ਓ ਮਾਈ ਗॉड।
ਅਸੀਂ ਤੇ ਚਾਹੁੰਦੇ ਆ ਵੀ ਉੱਗਣ, ਬਾਕੀ ਹੁਣ ਇਹਨਾਂ ਦੀ ਮਰਜ਼ੀ ਭਰਾਵਾ। ਮੈਂ ਦੂਜੇ ਵੀ ਸੁੱਟ ਹੀ ਦੇਣ ਲੱਗਾ, ਦੂਜਾ ਪੈਕਟ ਵੀ ਫਿਰ ਕੋ ਨਾ ਕੋ ਤੇ ਉਹ ਲਾਸਟ ਟਾਈਮ ਲਾਉਣੇ ਆਪਾਂ, ਉਹ ਤੋਂ ਬਾਅਦ ਨਹੀਂ ਲਾਉਣੇ। ਉਹ ਤੋਂ ਟਾਈਮ ਬਾਅਦ ਜੇ ਜੀ ਕਰੂਗਾ ਆਪਾਂ ਫੁੱਲ ਲਾ ਦੇਣੇ ਆ, ਪਰ ਸਬਜ਼ੀ ਵਾਲਾ ਪੰਗਾ ਨਹੀਂ ਮੁੜ ਕੇ ਲੈਣਾ। ਸਬਜ਼ੀ 'ਚ ਪੰਜਾਬ ਵੀ ਜੱਟ ਬਹੁਤ ਦੁਖੀ ਤੇ ਇੱਥੇ ਕੈਨੇਡਾ ਵਾਲਾ ਜੱਟ ਵੀ ਬਹੁਤ ਦੁਖੀ ਸਬਜ਼ੀ ਤੋਂ। ਉੱਥੇ ਤੇ ਪਰ ਚਲੋ ਹੋ ਜਾਂਦੀ ਤੇ ਵਿਕਦੀ ਨਹੀਂ, ਇੱਥੇ ਤੇ ਭਰਾਵਾ ਹੋਣ ਵੀ ਨਹੀਂ ਡਈ, ਵਿਕਣੀ ਕੀ
ਖਾਣ ਜੋਗੀ ਨਹੀਂ ਉਹ, ਖਾਣ ਜੋਗੀ ਨਹੀਂ ਹੁੰਦੀ ਵਿਕਣੇ।
ਘਰ ਜੋਗੀ ਨਹੀਂ ਹੋਣੀ ਇੱਥੇ ਤੇ। ਇਹ ਆਪਾਂ ਥੋੜ੍ਹੇ ਲਾਤੇ ਹੁਣ, ਸੰਘਣੇ ਲਾਏ, ਹੁਣ ਵੇਖੋ ਹੋਊਗੇ, ਮੈਨੂੰ ਨਹੀਂ ਹੁਣ ਪਤਾ ਇਹਨਾਂ ਦਾ ਕੀ ਸਿਸਟਮ। ਤੇ ਬਰੋਕਲੀ ਦੇ ਬੀਜ ਵੀ ਆਪਾਂ ਵੇਖਦੇ ਕੀ ਸਿਸਟਮ ਇਹਨਾਂ ਦਾ, ਕਿੱਦਾਂ ਦੇ ਹੁੰਦੇ ਆ। ਦੂਜੀ ਗੋਭੀ ਵਰਗੇ ਇੱਦਾਂ ਦੇ ਬੀਜ ਉਹਦੇ ਸੀ, ਦੂਜੀ ਦੇ ਕੋਲੀਫਲਾਵਰ ਦੇ ਇੱਦਾਂ ਦੇ ਬੀਜ ਇਹਦੇ ਆ। ਇੱਥੇ ਆਪਾਂ ਇੱਕ ਨਿੱਕੀ ਜਿਹੀ ਨਿਸ਼ਾਨੀ ਰੱਖ ਲਾਂਗੇ ਇੱਧਰਲੀ ਸਾਈਡ ਸਾਈਡ 'ਤੇ ਜਿਹੜੇ ਆ ਬੀਟ ਰੂਟ ਆਹ ਜਿਹੜੇ ਆਪਾਂ ਕੋਲੀਫਲਾਵਰ ਦੇ ਮਤਲਬ ਛੱਟਾ ਜਿਹਾ ਦੇ ਦਿੱਤਾ ਆਪਾਂ ਬੀਜਾਂ ਦਾ, ਜੇ ਉੱਗਣੇ ਹੋਣਗੇ ਇਹਨਾਂ ਦੀ ਮਰਜ਼ੀ ਆ।
ਹੁਣ ਤੇ ਅੱਕੇ ਪਏ ਆ ਜੱਟ ਕੈਨੇਡਾ ਵਾਲੇ, ਕੈਨੇਡਾ ਵਾਲੇ ਵੀ ਜੱਟ ਅੱਕੇ ਪਏ ਆ। ਪਾਣੀ ਨੂੰ ਜਿਹੜਾ ਮੈਂ ਪਾਣਾ ਮੇਰਾ ਵਾ ਸਵੇਰੇ ਆ ਆਪਣਾ 3 ਵਜੇ, ਤੇ ਉਸ ਤੋਂ ਪਹਿਲਾਂ ਪਹਿਲਾਂ ਹੁਣ ਪਾਣੀ ਦਾ ਵੇਖੋ ਕੀ ਸਿਸਟਮ ਬਣਦਾ ਇਹਦਾ। ਤੋਂ ਪਹਿਲਾਂ ਪਹਿਲਾਂ ਇਹਨੂੰ ਪਾਣੀ ਦਊਂਗਾ। ਜੇ ਮੀਂਹ ਨਾ ਪਿਆ ਫਿਰ ਤੇ ਪਾਣੀ ਦੇਵਾਂਗੇ, ਤੇ ਜੇ ਮੀਂਹ ਪੈ ਗਿਆ ਤੇ ਫਿਰ ਆਪਾਂ ਪਾਣੀ ਨਹੀਂ ਦੇਣਾ, ਫਿਰ ਇਹਨੂੰ ਤਰਪਾਲ ਲਿਆ ਕੇ ਦੇਵਾਂਗੇ। ਜੇ ਮੀਂਹ ਨਾ ਪਿਆ ਫਿਰ ਪਾਣੀ ਦੇਵਾਂਗੇ, ਤੇ ਜੇ ਨਾ ਪਿਆ, ਜੇ ਪੈ ਗਿਆ ਤੇ ਫਿਰ ਤਰਪਾਲ ਲਿਆ ਕੇ ਦੇਵਾਂਗੇ। ਤਰਪਾਲ ਅੱਜ ਵੀ ਲਿਆਉਣੀ, ਪਰ ਅੱਜ ਦਿਮਾਗ ਚੋਂ ਨਿਕਲ ਗਿਆ ਜਲਦੀ ਜਲਦੀ।
ਪਰਲੀ ਸਾਈਡ। ਬਸ।
ਲਓ, ਫਿਰ ਆਪਾਂ ਦਿੱਤਾ ਹੁਣ ਕੰਮ ਡਨ ਕਰ। ਬਾਕੀ ਹੁਣ ਦੇਖਦੇ ਹਾਂ ਕਦੋਂ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਹਿਰਾਸ ਸਾਹਿਬ। ਹਰਿ ਜੂ ਜੂ ਭਗਤ ਉਪਾਇਆ, ਪੈਜ ਰਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ। ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਧਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾਂ ਹੂੰ ਕਰੀ ਨਾ ਹੋਈ।